ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਡਲੀਰੀ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ। ਬਿਲਕੁਲ ਘਰੇਲੂ ਮਾਲ ਦੇ ਵਿੱਚੋਂ ਦੋਸਤੋ ਦੋ ਪਸ਼ੂ ਵੀਰ ਹੁਣੀ ਵੇਚਦੇ ਪਏ ਆ। ਇੱਕ ਨੀਲੀ ਰਾਵੀ ਦਾ ਕੱਟਾ ਤੇ ਇੱਕ ਦੋਸਤੋ ਕ੍ਰੋਸ ਦੇ ਵਿੱਚ ਇਹ ਝੋਟੀ ਆ, ਪਹਿਲਣ ਝੋਟੀ ਸੂਈ ਆ। ਪੂਰੀ ਡਿਟੇਲ ਆਪਾਂ ਵੀਰ ਤੋਂ ਲੈ ਲਾਂਗੇ। ਬਿਲਕੁਲ ਘਰ ਦਾ ਮਾਲ ਆ ਦੋਸਤੋ, ਘਰੇਲੂ ਪਸ਼ੂ ਆ। ਸੋ ਬਹੁਤ ਵੀਰ ਦੋਸਤੋ ਡਿਮਾਂਡ ਹੁੰਦੀ ਹੈ ਵੀ ਘਰ ਦੇ ਵਿੱਚੋਂ ਪਸ਼ੂ ਖਰੀਦਣਾ, ਤੇ ਉਹ ਵੀਰ ਤੁਸੀਂ ਜ਼ਰੂਰ ਆਪਣੀ ਜਿਹੜੀ ਦੋਸਤੋ ਟਰਾਈ ਮਾਰ ਸਕਦੇ, ਬਿਲਕੁਲ ਤਸੱਲੀ ਕਰ ਸਕਦੇ ਜੇ ਘਰ ਆਣ ਕੇ। ਝੋਟੀ ਸੂਈ ਸਵਾਈ ਆ, 2 ਟਾਈਮ ਚੋਲੋ, 4 ਟਾਈਮ ਚੋਲੋ, ਜਿੰਨਾ ਦੋਸਤੋ ਦੁੱਧ ਦੱਸਿਆ ਜਾਊਗਾ ਉਹਨੂੰ ਵੈਰੀਫਾਈ ਕਰਨਾ, ਤਸੱਲੀ ਕਰਨੀ, ਉਹ ਤੁਹਾਡਾ ਫਰਜ਼ ਬਣਦਾ। ਆਪਣਾ ਹੱਕ ਸਮਝ ਕੇ ਤਸੱਲੀ ਤੁਸੀਂ ਕਰ ਲਿਓ। ਇੱਕ ਕੱਟਾ ਮਾਲੀ ਦਿਖਾ ਦਾਂਗੇ ਨੀਲੀ ਰਾਵੀ ਦੇ ਵਿੱਚ ਦੋਸਤੋ, ਇਹ ਮਾਲੀ ਆ ਤੇ ਦੋ ਹੀ ਪਸ਼ੂ ਵਿਕਾਊ ਆ। ਠੀਕ ਹੈ ਜੀ, ਤੇ ਗੱਲਬਾਤ ਆਪਾਂ ਕਰ ਲੈਂਦੇ ਹਾਂ ਵੀਰ ਉਹਨਾਂ ਦੇ ਨਾਲ। ਅੱਜ 10 ਦਸੰਬਰ ਨੂੰ ਆਪਾਂ ਇਹ ਕਵਰੇਜ ਕਰਦੇ ਹਾਂ। ਟਾਈਮ ਤੁਸੀਂ ਨੋਟ ਕਰ ਸਕਦੇ ਜੀ, ਕੋਈ ਸ਼ਾਮ ਦੇ ਦੋਸਤੋ 3 ਕੁ ਵਜੇ ਦਾ, 2:30 3 ਕੁ ਵਜੇ ਦਾ ਸਮਾਂ। ਆ ਜਾਓ ਜੀ। ਸਭ ਤੋਂ ਪਹਿਲਾਂ ਵੀਰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਵੀਰ ਜੀ।
ਠੀਕ ਠਾਕ ਹੋ?
ਹਾਂਜੀ, ਕਿਰਪਾ ਜੀ ਵਾਹਿਗੁਰੂ ਦੀ।
ਅੱਛਾ ਵੀਰ, ਇੱਕ ਤਾਂ ਨਾਮ ਦੱਸ ਦਈਏ ਆਪਣਾ।
ਨਾਮ ਜੀ ਮੇਰਾ ਦਲਵਿੰਦਰ ਸਿੰਘ, ਸਨ ਆਫ ਸਰਦਾਰ ਹਰਬੰਸ ਸਿੰਘ, ਪਿੰਡ ਡਲੀਰੀ।
ਹਾਂਜੀ, ਠੀਕ ਆ।
ਹਾਂਜੀ
ਅੱਛਾ ਵੀਰ, ਜਿੱਦਾਂ ਕਿ ਆਪਾਂ ਦੱਸਿਆ ਵੀ ਘਰ ਦਾ ਮਾਲ ਹੈ ਆਪਣਾ ਸਾਰਾ, ਘਰੇਲੂ ਹੀ ਪਸ਼ੂ ਨੇ ਸਾਰੇ, ਤੇ ਸੇਲ ਕਰਦੇ ਪਏ ਇੱਕ ਨੀਲੀ ਰਾਵੀ ਦਾ ਕੱਟਾ ਤੇ ਇੱਕ ਇਹ ਕ੍ਰੋਸ ਝੋਟੀ ਆ।
ਜੀ ਜੀ ਜੀ। ਹਾਂਜੀ
ਝੋਟੀ ਸੂਈ ਆ ਆਪਣੇ ਕੋਲ?
ਹਾਂਜੀ, ਸੂਈ ਜੀ।
ਠੀਕ ਹੈ ਜੀ। ਤੇ ਕੀ ਰਿਕਾਰਡ ਇਸ ਝੋਟੀ ਦਾ, ਦਿਨ ਕਿੰਨੇ ਕੁ ਹੋ ਗਏ ਨੇ ਸੂਈ?
ਇਹਨੂੰ ਅੱਜ 21 ਦਿਨ ਹੋ ਗਏ ਸੂਈ ਨੂੰ ਤੇ ਇਸ ਟਾਈਮ 11 ਲੀਟਰ ਦੁੱਧ ਦੇ ਥੱਲੇ ਤਿਆਰ ਜੀ।
21 ਦਿਨ। ਠੀਕ ਹੈ ਜੀ।
ਹਾਂਜੀ।
ਤੇ ਮਗਰ ਬੱਚਾ?
ਮਗਰ ਬੱਚਾ M33 ਦਾ ਨਾਭਾ ਵਾਲਿਆਂ ਦਾ ਕੱਟਾ ਹੈ ਜੀ।
ਅੱਛਾ ਜੀ, ਮੋਹਰਾ ਦੇ ਵਿੱਚ।
ਹਾਂਜੀ, ਮੋਹਰਾ ਦਾ ਜੀ।
ਠੀਕ ਹੈ ਜੀ। ਤੇ ਸੂਈ ਨੂੰ 12 ਕੁ ਦਿਨ ਦਾ ਸਮਾਂ ਹੋਇਆ?
ਨਹੀਂ, ਸੂਈ ਨੂੰ ਅੱਜ 21 ਦਿਨ ਹੋ ਗਿਆ।
22 21 ਦਿਨ, 20-21 ਦਿਨ ਦਾ ਸਮਾਂ ਹੋ ਗਿਆ ਦੋਸਤੋ ਸੂਈ ਨੂੰ।
ਹਾਂਜੀ ਹਾਂਜੀ
ਪਹਿਲਾ ਸੂਆ ਝੋਟੀ ਸੂਈ ਆ। ਤੇ ਬਾਕੀ ਝੋਟੀ ਦੀ ਇੱਕ ਵਾਰੀ ਬਾਡੀ ਬਣਤਰ ਤੁਹਾਨੂੰ ਜ਼ਰੂਰ ਦਿਖਾਉਣੇ ਆ। ਆ ਲਓ ਜੀ। ਠੀਕ ਹੈ ਜੀ। ਠੀਕ ਆ। ਥੋੜ੍ਹਾ ਜਿਹਾ ਪਸ਼ੂ ਜਿਹੜੇ ਦੋਸਤੋ ਘਰੇਲੂ ਪਸ਼ੂ ਆ, ਘਰ ਦੇ ਪਸ਼ੂ ਆ, ਥੋੜ੍ਹਾ ਜਿਹਾ ਡਰਦੇ ਜ਼ਰੂਰ ਹੁੰਦੇ ਆ। ਠੀਕ ਆ ਜੀ। ਤੇ ਓਪਰੇ ਬੰਦੇ ਤੋਂ ਥੋੜ੍ਹਾ ਜਿਹਾ ਡਰਦੇ ਜ਼ਰੂਰ ਨੇ। ਇਸ ਕਰਕੇ ਜਿੰਨੀ ਵੀ ਤਸੱਲੀ ਹੋਊਗੀ ਆਪਾਂ ਤਾਂ ਤੁਹਾਨੂੰ ਪੂਰੀ ਤਸੱਲੀ ਨਾਲ ਦਿਖਾ ਦਾਂਗੇ ਵੀ ਮੂੰਹ ਮੱਥਾ, ਫੇਸ ਕੁਆਲਿਟੀ ਵੇਖੋ, ਸਿੰਗਾਂ ਸੁੰਗਾਂ ਦੀ ਬਣਤਰ ਬਹੁਤ ਸੋਹਣੀ ਆ। ਮਾਂ ਇਹਦੀ ਜਿਹੜੀ ਦੋਸਤੋ ਦੱਸਣ ਮੁਤਾਬਕ ਨੀਲੀ ਰਾਵੀ ਦੇ ਵਿੱਚ ਸੀਗੀ। ਠੀਕ ਆ। ਉਦੋਂ ਕਿਤੇ ਵੀਰ ਉਹਨਾਂ ਨੇ ਬਿਲਕੁਲ ਟੀਕਾ ਜਿਹੜਾ ਰਖਾਤਾ, ਉਹ ਮੋਹਰਾ ਦਾ, ਮੋਹਰੇ ਦਾ ਮਾਲੀ ਤੋਂ ਕਰਵਾਤੀ ਸੀ ਇਹ
ਹਾਂਜੀ ਹਾਂਜੀ, ਉਹ ਹੈਗਾ ਸੀ ਰੇੜੂ ਦਾ ਬੱਚਾ ਸੀ ਸਾਡੇ ਕੋਲ ਆਪਦਾ ਹੀ।
ਰੇੜੂ ਦਾ। ਠੀਕ ਆ, ਰੇੜੂ ਦਾ ਜਿਹੜਾ ਦੋਸਤੋ ਬੱਚਾ ਸੀਗਾ ਮੋਹਰਾ ਦਾ, ਤੇ ਉਹਦੇ ਤੋਂ ਜਿਹੜੀ ਇਹ ਕ੍ਰੋਸ ਕਰਵਾਤੀ ਸੀ। ਤਾਂ ਤੁਸੀਂ ਵੇਖ ਸਕਦੇ ਦੋਸਤੋ ਵੀ ਅੱਖ ਜਿਹੜੀ ਆ ਬਿਲਕੁਲ ਨੀਲੀ, ਬਿੱਲੀ ਮਣਕਣੀ ਅੱਖ ਆ। ਤੇ ਮਾਂ ਵਾਲੇ ਪੱਖ ਤੋਂ ਦੋਸਤੋ ਬਿਲਕੁਲ ਨੀਲੀ ਰਾਵੀ ਦੇ ਪੇਟੋਂ ਜਿਹੜੀ ਇਹ ਝੋਟੀ ਆਈ ਆ। ਠੀਕ ਆ ਜੀ। ਤੇ ਫਾਦਰ ਜਿਹੜਾ ਰੇੜੂ ਦਾ ਜਿਹੜਾ ਦੋਸਤੋ ਕੱਟਾ ਸੀ ਅੱਗੇ, ਉਹਦੇ ਤੋਂ ਜੰਪ ਕਰਵਾਈ ਗਈ ਸੀ ਤੇ ਇਹ ਝੋਟੀ ਜਿਹੜੀ ਆਪ ਪੈਦਾਇਸ਼ ਆ। ਸੋ ਫੇਸ ਕੁਆਲਿਟੀ ਵੇਖੋਗੇ, ਮੂੰਹ ਮੱਥਾ ਵੇਖੋਗੇ ਦੋਸਤੋ ਤੇ ਬਹੁਤ ਸੋਹਣਾ। ਠੀਕ ਆ। ਅੱਗੇ ਜਿਹੜਾ ਕੋਈ ਵੀਰ ਅੱਗੇ ਨੀਲੀ ਤੇ ਕੰਮ ਕਰ ਲੂਗਾ ਦੋਸਤੋ, ਥੋੜ੍ਹੇ ਜਿਹੇ ਨੀਲੀ ਦੇ ਤੁਸੀਂ ਬੱਚੇ ਵੀ ਲੈ ਲਓਗੇ ਇੱਥੋਂ ਤੇ ਰਿਜ਼ਲਟ ਬਹੁਤ ਸੋਹਣੇ ਪਾਊਗੀ ਇਹ।
ਅੱਖ ਬਿੱਲੀ ਮਣਕੀ ਆ, ਮੂੰਹ ਮੱਥੇ ਦੀ ਬਹੁਤ ਸੋਹਣੀ ਆ, ਹਾਈਟ ਕੱਦ ਪੂਰਾ ਉੱਚਾ, ਸਿੰਗਲ ਹੱਡੀ ਦੀ ਆ। ਕੱਦ ਕੁੱਦ ਤੁਸੀਂ ਵੇਖੋਗੇ ਦੋਸਤੋ ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ। ਤੇ ਅੱਛਾ ਭਾਈ ਦਲਵਿੰਦਰ, ਦੁੱਧ ਕਿੰਨਾ ਸਹੀ ਹੁਣ ਆਪਾਂ ਚਵਾਉਣਾ ਕਿੰਨਾ ਘਰੇ ਇੱਥੇ ਕਿਸੇ ਵੀਰ ਨੂੰ ਆਏ ਨੂੰ?
ਦੁੱਧ ਜੀ 11 ਲੀਟਰ ਚਵਾ ਤਿਆਰ।
11 ਲੀਟਰ।
ਹਾਂਜੀ।
ਠੀਕ ਹੈ ਜੀ। ਸੋ 11 ਲੀਟਰ ਦੁੱਧ ਇਹਦੇ ਕੋਲ ਜਿਹੜਾ ਦੋਸਤੋ ਹਾਜ਼ਰ ਹੈ ਇਸ ਟਾਈਮ, ਕੋਈ 20-21 ਦਿਨਾਂ ਦੀ ਸੂਈ ਦੇ ਕੋਲ, ਠੀਕ ਆ। ਤੇ ਮਗਰ ਵੀ ਜਿਹੜਾ ਐਮ ਕਿਹੜਾ ਦੱਸਿਆ?
M33 ਦਾ ਜੀ, ਨਾਭਾ ਵਾਲਿਆਂ ਦਾ।
M33 ਦਾ ਬੱਚਾ ਨਾਭੇ, ਠੀਕ ਆ ਜੀ, CIRB ਨਾਭੇ ਵਾਲਿਆਂ ਦਾ ਜਿਹੜਾ ਦੋਸਤੋ, ਠੀਕ ਆ। ਇਹਦੇ ਮਗਰ ਜਿਹੜਾ ਕੱਟਾ ਮੇਲ ਕਾਫ। ਸੋ ਚਵਾਈ ਚਵੂਈ ਬਿਲਕੁਲ ਪੋਲੀ।
ਹਾਂਜੀ ਬਿਲਕੁਲ ਜੀ ਬਿਲਕੁਲ, ਛੋਟਾ ਥਣ ਆ, ਗਾਂ ਵਰਗੀ ਚਵਾਈ ਹੈ ਬਿਲਕੁਲ।
ਠੀਕ ਹੈ ਜੀ, ਚਲੋ ਠੀਕ ਹੈ। ਸੋ ਝੋਟੀ ਥੋੜ੍ਹਾ ਜਿਹਾ ਡਰਦੀ ਆ ਦੋਸਤੋ, ਠੀਕ ਆ। ਜੇ ਖੋਲ ਕੇ ਵੀ ਤੁਹਾਨੂੰ ਤੋੜ ਕੇ ਦਿਖਾਉਣੇ ਆ, ਸੋ ਜਿੰਨੀ ਵੀ ਤਸੱਲੀ ਹੋ ਸਕਦੀ ਆ ਬਿਲਕੁਲ ਤੋੜ ਕੇ ਤੁਹਾਨੂੰ ਦਿਖਾ ਦਿੰਦੇ ਆ। ਥੋੜ੍ਹਾ ਜਿਹਾ ਵੀਰ ਖੋਲ ਕੇ ਤੋੜ ਦਈਏ ਇਹਨੂੰ, ਠੀਕ ਆ।
ਜ਼ਰੂਰ ਜੀ ਜ਼ਰੂਰ।
ਓਪਰੇ ਬੰਦੇ ਤੋਂ ਦੋਸਤੋ ਪਹਿਲਾਂ ਜ਼ਿਕਰ ਕੀਤਾ ਸੀ, ਘਰ ਦੇ ਪਸ਼ੂ ਆ, ਘਰੇਲੂ ਆ, ਡਰਦੇ ਆ ਕਈ ਵਾਰ ਪਸ਼ੂ ਕਿਉਂਕਿ ਬਹੁਤ ਘੱਟ ਖੋਲ੍ਹਿਆ ਹੁੰਦਾ ਜਾਂ ਕਰਿਆ ਘਰੇ ਪਸ਼ੂਆਂ ਦੇ ਵਿੱਚ ਓਪਰਾ ਬੰਦਾ ਬਹੁਤ ਘੱਟ ਆਇਆ ਹੁੰਦਾ। ਤੇ ਵਪਾਰ ਵਾਲੇ ਪਸ਼ੂ ਹੁੰਦਾ ਵੀ 2-3 ਵਾਰੀ ਕਿਤੇ ਨਾ ਕਿਤੇ ਚੜ੍ਹਦੇ ਉਤਰਦੇ ਦੋਸਤੋ ਪਸ਼ੂ ਦਾ ਡਰ ਜਿਹਾ ਲੱਥ ਜਾਂਦਾ, ਇਸ ਕਰਕੇ ਪਸ਼ੂ ਥੋੜ੍ਹਾ ਜਿਹਾ ਡਰਦਾ ਜ਼ਰੂਰ ਆ, ਠੀਕ ਆ। ਤੇ ਝੋਟੀ ਤੁਸੀਂ ਵੇਖ ਸਕਦੇ ਸ਼ੌਕੀਨੀ ਸ਼ਕੂਨੀ ਵਾਲੇ ਪਾਸਿਓਂ ਬਹੁਤ ਖੂਬਸੂਰਤ ਵੱਡੇ ਕੱਦ ਕਾਠ ਦੀ ਆ। ਤੇ ਆਹ ਅਡਰ ਦੀ ਕੁਆਲਿਟੀ ਆ ਜੀ।
ਅੱਛਾ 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 ਅੱਛਾ। ਆ ਜੀ ਇਹਦਾ ਬੱਚਾ ਜੀ,
ਆਹ ਮੇਲ ਕਾਫ
ਇਹ ਵੀ ਠਾਲ ਕੇ ਦਿਖਾ ਦਿੰਦੇ ਹਾਂ।
ਆਹ ਠਾ ਦਿਓ ਕੱਟਾ ਜੀ, ਹਾਂਜੀ, ਠੀਕ ਹੈ ਜੀ। ਸੋ ਜਿਵੇਂ ਜਿਵੇਂ ਦੋਸਤੋ ਬਿਲਕੁਲ ਸ਼ਾਮ ਨੂੰ ਚਵਾਈ ਦਾ ਟਾਈਮ ਨੇੜੇ ਆਉਂਦਾ ਜਾਂਦਾ, ਝੋਟੀ ਬਿਲਕੁਲ ਉਸੇ ਤਰ੍ਹਾਂ ਬਣੂਗੀ। ਤੇ 11 ਕਿਲੋ ਦੁੱਧ ਜਿਹੜਾ ਹਾਜ਼ਰ ਹੈ ਇਸ ਝੋਟੀ ਦੇ ਕੋਲ, ਤਸੱਲੀ ਤੁਸੀਂ ਘਰ ਆਣ ਕੇ ਕਰ ਸਕਦੇ ਜੇ। ਲਿਆਓ ਜੀ, ਲਓ ਜੀ, ਠੀਕ ਆ। ਇਹ ਬੱਚਾ ਹੈ, ਠੀਕ ਆ, ਬਿਲਕੁਲ ਬਲੈਕ ਆ, ਕੋਈ 1-2 ਇੰਚ ਜਿਹੜੀ ਪੂਛ ਹੀ ਮਗਰ ਵਾਈਟ ਆ, ਮੱਥਾ ਮੁੱਥਾ ਪੂਰਾ ਜੈਡ ਬਲੈਕ ਆ, ਵੇਖ ਸਕਦੇ ਹੋ, ਠੀਕ ਆ। ਠੀਕ ਹੈ, ਇਹ ਝੋਟੀ ਦੇ ਮਗਰ ਬੱਚਾ 20 ਕੁ ਦਿਨਾਂ ਦਾ ਦੱਸਣ, 21 ਦਿਨਾਂ ਦਾ ਦੱਸਣ ਮੁਤਾਬਕ ਆ, ਬਾਕੀ 20-21 ਦਿਨਾਂ ਦਾ ਦੋਸਤੋ ਤੁਸੀਂ ਵੀ ਮੰਨ ਕੇ ਮੱਝ ਜਿਹੜੀ ਇਹ ਝੋਟੀ ਖਰੀਦ ਸਕਦੇ ਜੇ, ਠੀਕ ਆ। ਠੀਕ ਆ ਭਰਾ ਜੀ। ਅੱਛਾ ਤੇ ਦਲਵਿੰਦਰ ਬਾਈ ਕਿੰਨਾ ਡਿਮਾਂਡ ਕੀ ਕਰਦੇ ਆ ਇਸ ਝੋਟੀ ਦੀ, ਮੁੱਲ ਕੀ ਹੈ?
ਇਹਦਾ ਜੀ 92,000 ਰੁਪਇਆ ਡਿਮਾਂਡ ਕਰਦੇ ਜੀ।
92।
ਹਾਂਜੀ।
ਠੀਕ ਹੈ ਜੀ। ਸੋ 92,000 ਦੋਸਤੋ ਇਹਦੀ ਮੰਗ ਹੈਗੀ ਆ, ਡਿਮਾਂਡ ਆ, ਤੇ ਵਿੱਚੋਂ ਕੋਈ ਮੌਕੇ ਤੇ ਥੋੜ੍ਹਾ ਬਹੁਤਾ ਕੋਈ ਮਾਨਤਾਨ ਹੋ ਜਾਊਗਾ, ਠੀਕ ਆ ਜੀ, ਜੋ ਗੁੰਜਾਇਸ਼ ਹੋਈ ਵਿੱਚੋਂ 92,000 ਲੈਣ ਦੇਣਾ। ਝੋਟੀ ਨਵੀਂ ਆ, ਵੱਡੇ ਕੱਦ ਕਾਠ ਦੀ ਆ, ਇਹ ਤੁਸੀਂ ਜ਼ਰੂਰ ਇੱਕ ਧਿਆਨ ਰੱਖ ਕੇ ਆਇਓ, ਠੀਕ ਆ ਜੀ। ਕੋਈ ਛੋਟਾ ਜਿਹਾ ਪਸ਼ੂ ਨਹੀਂ ਗਾ ਜਾਂ ਮੀਡੀਅਮ ਹਾਈਟ ਨਹੀਂ ਗੀ, ਫੁੱਲ ਵੱਡੇ ਕੱਦ ਕਾਠ ਦੀ ਆ। ਪਸੰਦ ਆਊਗੀ ਤੁਹਾਨੂੰ ਜ਼ਰੂਰ, ਤੁਸੀਂ ਆਣ ਕੇ ਇੱਕ ਟਾਈਮ ਚੋਲੋ, ਦੋ ਟਾਈਮ ਚੋਲੋ। ਕੋਈ ਵੀਰ ਵੀਡੀਓ ਕਾਲ 'ਤੇ ਤਸੱਲੀ ਕਰਨਾ ਚਾਹੁੰਦਾ, ਆਨਲਾਈਨ ਸੌਦਾ ਕਰਦੇ ਹੋ, ਬਿਲਕੁਲ ਵੀਡੀਓ ਕਾਲ 'ਤੇ ਵੀ ਆਪਣੀ ਚੋ ਕੇ ਚਵਾ ਕੇ ਜਿਹੜੀ ਤਸੱਲੀ ਕਰਵਾ ਸਕਦੇ ਹੋ, ਠੀਕ
ਥੋੜੀ ਲਿੱਸੀ ਕੇ ਪੱਠਾ ਨਹੀਂ ਐਰਕੀ ਗਰਮੀ ਦਾ ਰਿਹਾ ਕਰਕੇ ਤੇ ਤਾਂ।
ਆ। ਥੋੜ੍ਹੀ ਜਿਹੀ ਮੈਂ ਨਾ ਜਾਂ ਜਿੱਡੇ ਵੱਡੇ ਕੱਦ ਕਾਠ ਦੀ ਉਹਦੀ ਭਰੀ ਘੱਟ ਹੈ ਨਾ।
ਹਾਂਜੀ ਹਾਂਜੀ ਉਹੀ ਨਾ।
ਤੇ ਚਲੋ ਕੋਈ ਗੱਲ ਨਹੀਂ, 92,000 ਦੇ ਵਿੱਚੋਂ ਦੋਸਤੋ ਲੈਸ ਹੋ ਜੂਗੀ। ਤੇ ਆਹ ਆਪਣੇ ਕੋਲ ਇੱਕ ਮਾਲੀ ਜਿਹੜਾ ਇਹ ਆਪ ਕਿਹਦਾ ਬੱਚਾ ਹੈ ਜੀ?
ਜੀ, ਇਹ Neon ਦਾ ਬੱਚਾ ਜੀ, ਇਹ ਵੀ ਨਾਭਾ ਵਾਲਿਆਂ ਦਾ।
ਸਰਕਾਰੀ ਸੀਮਨ ਦਾ, ਠੀਕ ਹੈ ਜੀ।
ਹਾਂਜੀ ਹਾਂਜੀ।
ਨਾਭੇ ਵਾਲੇ ਦੋਸਤੋ ਸਰਕਾਰੀ ਸੀਮਨ Neon ਦਾ ਇਹ ਬੱਚਾ ਹੈ। ਕੱਟਾ ਤੁਸੀਂ ਵੇਖ ਸਕਦੇ, ਠੀਕ ਹੈ ਜੀ, ਮਾਲੀ। ਤੇ ਉਮਰ ਇਹਦੀ ਕਿੰਨੀ ਕੁ ਹੋ ਗਈ ਬਾਈ?
ਉਮਰ ਇਹਦੀ 2 ਸਾਲ ਤੇ 1 ਮਹੀਨਾ ਹੋ ਗਈ ਜੀ।
2 ਸਾਲ 1 ਮਹੀਨਾ। ਮੂੰਹ ਖੀਰਾ ਹੀ ਹੈ ਫਿਰ ਤੇ?
ਹਾਂਜੀ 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 ਹਾਂਜੀ।
ਖੀਰਾ ਹੀ ਹੈ ਨਾ? ਤੇ ਆਪ ਦੂਜਾ ਮਾਂ ਦਾ ਇਹਦਾ ਕੋਈ ਆਪਣੇ ਕੋਈ ਹੈਗਾ ਕੋਈ ਰਿਕਾਰਡ ਰੂਟ ਘਰ ਦਾ ਦੁੱਧ ਚਵਾਈ?
ਮਾਂ ਦਾ ਵੈਸੇ ਹੀ ਕੋਈ ਚੁਆਈ ਨਹੀਂ ਕਰਾਈ, ਪਰ ਘਰ ਦਾ ਉਹਦਾ 17 ਲੀਟਰ ਦੁੱਧ ਹੈਗਾ ਸੀ।
17।
ਹਾਂਜੀ।
ਨੀਲੀ ਰਾਵੀ ਦੀ ਸੀ ਮਾਂ ਵੀ?
ਮਾਂ ਨੀਲੀ ਰਾਵੀ ਦੀ, ਪਿਓਰ ਨੀਲੀ ਰਾਵੀ ਦੀ, ਇਹ ਪਿੱਛੇ ਸੇਲ ਕਰਤੀ ਉਹ।
ਠੀਕ ਹੈ ਜੀ। ਠੀਕ ਹੈ ਜੀ। ਲਓ ਜੀ, ਨੀਲੀ ਰਾਵੀ ਦੀ ਇਹਦੀ ਮਦਰ ਸੀਗੀ। ਬਾਕੀ ਦੋਸਤੋ ਮਾਲੀ ਦਾ ਤੁਸੀਂ ਮੂੰਹ ਮੱਥਾ ਵੇਖ ਸਕਦੇ ਜੀ, ਮੱਥਾ ਪੂਰਾ ਚੌੜਾਈ ਦੇ ਵਿੱਚ ਆ, ਅੱਖਾਂ ਬਿੱਲੀਆਂ ਨੇ, ਠੀਕ ਆ ਜੀ। ਚਾਰੇ ਪੈਰ ਧੋਤੇ ਆ, ਧੁੰਨ ਤੇ ਵੀ ਪ੍ਰੋਪਰ ਪੂਰਾ ਦਾਗ, ਠੀਕ ਆ, ਨਿਸ਼ਾਨ, ਤੇ ਪੂਛ ਉੱਪਰ ਤੱਕ ਵਾਈਟ, ਠੀਕ ਆ। ਤੇ ਉਮਰ ਜਿਹੜੀ ਆ ਤਕਰੀਬਨ ਕੋਈ 21 ਕੁ ਮੰਥ ਦੀ ਉਮਰ ਹੈ ਜਿਹੜੀ, 21 ਮਹੀਨਿਆਂ ਦੀ ਏਜ ਆ। ਤੇ ਹੁਣ 25, ਹਾਂ, 2 ਸਾਲ ਹਨਾ, 2 ਸਾਲ ਤੇ 1 ਮਹੀਨੇ ਦੀ ਹੋ ਗਈ ਹੈ, 25 ਮਹੀਨਿਆਂ ਦਾ ਹੋ ਗਿਆ।
25 ਹੋ ਗਈ ਜੀ, 2 ਸਾਲ ਤੇ। ਹਾਂਜੀ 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 ਹਾਂਜੀ। ਹਾਂ, 25 ਕੁ ਮਹੀਨਿਆਂ ਦਾ ਹੋ ਗਿਆ। ਹਾਂਜੀ।
ਲਓ ਜੀ, ਬਾਕੀ ਟੈਸਟੀਕਲ ਵਾਲੇ ਪਾਸਿਓਂ ਵੀ ਪੂਰਾ ਸਾਫ਼ ਆ। ਤੇ ਖੋਲ ਕੇ ਇੱਕ ਵਾਰੀ ਆਪਾਂ ਤੁਹਾਨੂੰ ਤਸੱਲੀ ਨਾਲ ਤੋਰ ਕੇ ਦਿਖਾਉਣੇ ਆ। ਤੇ ਕੋਈ ਜੰਪ ਜੁੰਪ ਲਾਉਣਾ ਕਰਤਾ ਸਟਾਰਟ ਇਹਨੇ?
ਨਹੀਂ ਜੀ, ਛੋਟਾ ਹੈ ਉਹ।
ਠੀਕ ਹੈ ਜੀ।
ਹਾਂਜੀ
ਲਓ ਜੀ, ਠੀਕ ਆ, ਮੂੰਹ ਖੀਰਾ, ਠੀਕ ਆ ਜੀ। ਹਜੇ ਮੈਨੂੰ ਤਾਂ ਦੰਦ ਨਹੀਂ ਕੋਈ ਭੰਨੇਗੇ ਦੋਸਤੋ, ਮੂੰਹ ਖੀਰਾ ਹੈ, ਠੀਕ ਆ। ਤੇ ਮਾਲੀ ਚੰਗਾ, ਪੁੱਠੇ ਪਾਠੇ ਦਾ ਬਹੁਤ ਚੌੜਾ, ਪਿੱਠ ਪੁੱਠੇ ਦਾ। ਤੇ ਹਾਈਟ ਕੱਦ ਜਿਹੜੀ ਦੋਸਤੋ ਮੀਡੀਅਮ ਤੋਂ ਥੋੜੀ ਜਿਹੀ ਪਲੱਸ ਆ, ਠੀਕ ਆ। ਵਾਧੇ ਪਿਆ ਮਾਲੀ, ਹੋਰ ਵੱਧ ਜੂਗਾ, ਕੋਈ ਅੱਗੇ ਵੀਰ ਸਾਂਭ ਸੰਭਾਲ ਵਾਲਾ ਹੋਰ ਵੀ ਚੰਗਾ ਮਿਲ ਪਿਆ ਤੇ ਦੋਸਤੋ ਮਾਲੀ ਬਣ ਜੂਗਾ, ਠੀਕ ਆ। ਜਵਾਨ ਹੋਣਾ ਇਹ ਤਾਂ ਮਾਲੀ ਖੀਰਾ ਹੈ, ਖੀਰੇ ਕੱਟੇ ਦੀ ਉਮਰ ਜਿਹੜੀ ਦੋਸਤੋ ਇੰਨੀ ਕੁ ਆ, ਇਹ ਹਾਈਟ ਕੱਦ ਏਡਾ ਹੈਗਾ। ਬਾਕੀ ਜਦੋਂ ਦੋਸਤੋ ਬਿਲਕੁਲ ਜਵਾਨ ਹੋਇਆ ਤੇ ਤੁਸੀਂ ਜੱਜਮੈਂਟ ਕਰ ਸਕਦੇ ਜੇ, ਠੀਕ ਆ ਜੀ। ਪੂਰਾ ਵਧਣਾ ਫੁੱਲਣਾ ਮਾਲੀ ਨੇ, ਅਜੇ ਸਮਾਂ ਅਜੇ ਖੁੱਲ੍ਹਾ ਪਿਆ ਇਹਦੇ ਕੋਲ। ਆਹ ਦੇਖੋ, ਠੀਕ ਹੈ ਜੀ। ਅੱਛਾ ਬਾਈ ਦਲਵਿੰਦਰ, ਇਹ ਵੀ ਵੇਚਦੇ ਪਏ ਆਪਾਂ, ਤੇ ਇਹਦਾ ਕੀ ਹਿਸਾਬ ਕਿਤਾਬ, ਕੋਈ ਮੁੱਲ?
ਹਾਂਜੀ, ਵੇਚਦੇ ਜੀ ਇਹ ਵੀ। ਇਹਦਾ ਜੀ ਜਿਹੜੇ ਵੀਰ ਨੂੰ ਪਸੰਦ ਆਊਗਾ ਉਹ ਫੋਨ ਤੇ ਆਪਣੇ ਨਾਲ ਕਰ ਸਕਦਾ, ਜਾਂ ਇੱਥੇ ਆ ਕੇ ਵੀ ਕਰਨਾ ਹੋਵੇ ਤੇ ਕਰ ਲੈਣ।
ਅੱਛਾ, ਠੀਕ ਹੈ ਜੀ, ਮਤਲਬ ਫੋਨ 'ਤੇ ਗੱਲ ਕਰ ਲਏ ਹੈਂ।
ਹਾਂਜੀ ਹਾਂਜੀ ਹਾਂਜੀ, ਜ਼ਰੂਰ ਜੀ।
ਠੀਕ ਹੈ ਜੀ। ਲਓ ਵੀ ਦੋਸਤੋ, ਇਹਦਾ ਮੁੱਲ ਵੀਰਾਂ ਦਾ ਵੀ ਫੋਨ 'ਤੇ ਕਰਾਂਗੇ, ਜਿਹੜਾ ਕੋਈ ਵੀਰ ਨੂੰ ਪਸੰਦ ਆਊਗਾ ਤਸੱਲੀ ਤੁਸੀਂ ਘਰ ਆਣ ਕੇ ਕਰ ਲਿਓ, ਠੀਕ ਆ। ਤੇ ਫੇਸ ਕੁਆਲਿਟੀ ਬਹੁਤ ਸੋਹਣੀ ਆ ਮਾਲੀ ਦੀ, Neon ਦਾ, ਠੀਕ ਆ ਜੀ। ਨਾਭੇ ਵਾਲੇ ਸਰਕਾਰੀ ਸੀਮਨ Neon ਦਾ ਜਿਹੜਾ ਦੋਸਤੋ ਇਹ ਬੱਚਾ, ਠੀਕ ਆ। ਤੇ ਮਾਂ ਦਾ ਦੁੱਧ ਵੀ ਚੰਗਾ ਰਿਕਾਰਡ ਵੀਰ ਦੱਸ ਰਿਹਾ, ਬਾਕੀ ਵੈਰੀਫਾਈ ਕਰ ਸਕਦੇ ਹੋ ਤੁਸੀਂ ਘਰ ਆਣ ਕੇ, ਤਸੱਲੀ ਨਾਲ ਬਹਿ ਕੇ ਗੱਲਬਾਤ ਕਰ ਲਿਓ ਜਿਹੜੇ ਵੀਰ ਨੂੰ ਪਸੰਦ ਆਊਗਾ, ਠੀਕ ਆ। ਤੇ ਮੁੱਲ ਜਿਹੜਾ ਇਹਦਾ ਖਾਸ ਤੌਰ ਤੇ ਵੀਰਾਂ ਦਾ ਫੋਨ ਤੇ ਕਰਾਂਗੇ, ਠੀਕ ਆ।
ਨੰਬਰ ਜੀ 95929 60405 ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਖਾਸ ਵਿਜ਼ਿਟ ਜਿਹੜੀ ਦੋਸਤੋ ਪਿੰਡ ਡਲੀਰੀ ਕਰਨੀ ਆ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।